ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਗੱਲ ਕਰਾਂਗੇ ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ, ਚਾਹੇ ਉਹ ਬੈਨ ਨੇ, ਚਾਹੇ ਉਹ Hybrid ਨੇ, ਚਾਹੇ ਉਹ CR ਪਰਮਲ ਕਿਸਮਾਂ ਨੇ, ਚਾਹੇ ਉਹ PR ਕਿਸਮਾਂ ਨੇ, ਚਾਹੇ ਬਾਸਮਤੀਆਂ ਨੇ, ਜਿਹੜੀਆਂ ਵੈਰਾਈਟੀਆਂ ਆਪਾਂ ਖੇਤ ਦੇ ਵਿੱਚ ਪਨੀਰੀ ਪੱਟ ਕੇ 10 ਜੂਨ ਤੋਂ 25 ਜੂਨ ਦੇ ਵਿੱਚ ਵਿੱਚ ਲਾ ਸਕਦੇ ਹਾਂ, ਜਿਨ੍ਹਾਂ ਦਾ ਟਾਈਮ ਸਹੀ ਸਮਾਂ, ਉਹ ਇਹ ਵੀਡੀਓ ਦੇ ਵਿੱਚ ਆਪਾਂ ਉਹਨਾਂ ਬਾਰੇ ਚਰਚਾ ਕਰਾਂਗੇ। 6-7 ਵੈਰਾਈਟੀਆਂ ਜਿਹੜੀਆਂ ਬਹੁਤ ਪ੍ਰਚਲਿਤ ਨੇ, ਉਹਨਾਂ ਦੇ ਵਿੱਚੋਂ ਮੇਨ ਮੇਨ ਵੈਰਾਈਟੀਆਂ ਜਿਹੜੀਆਂ 10 ਜੂਨ ਤੋਂ ਲੈ ਕੇ 25 ਜੂਨ ਦੇ ਵਿੱਚ ਤੁਸੀਂ ਖੇਤ ਦੇ ਵਿੱਚ ਆਪਦੇ ਲਾ ਸਕਦੇ ਹੋ। ਤੇ ਬਾਕੀ ਜਿਹੜੀ ਵੈਰਾਈਟੀ ਦਾ ਤੁਹਾਨੂੰ ਪਾਰਟਿਕੂਲਰ ਸਿੰਗਲ ਵੈਰਾਈਟੀ ਦੀ ਡਿਟੇਲ ਚਾਹੀਦੀ ਹੈ, ਕੁਛ ਕੁ ਵੈਰਾਈਟੀਆਂ ਦੀ ਮੈਂ ਪਾਤੀ, ਜਿਵੇਂ PR 126 ਹੋ ਗਿਆ, 28P67 ਹੋ ਗਿਆ, 212 ਹੋ ਗਿਆ, ਹੈ ਨਾ, PR 131 ਦੀ ਵੀ ਪਾ ਦਾਂਗੇ। basmati ਦੀਆਂ ਵੈਰਾਈਟੀਆਂ ਹੋ ਗਈਆਂ 17, 18, 11, 21, ਉਹਨਾਂ ਦੀ ਵੀਡੀਓ ਪੈ ਚੁੱਕੀ ਹੈ। ਬਾਕੀ ਜਿਹੜੀ ਤੁਹਾਨੂੰ ਪਾਰਟਿਕੂਲਰ ਹੋਰ ਚਾਹੀਦੀ ਹੈ ਉਹ ਤੁਸੀਂ ਕਮੈਂਟ ਕਰ ਦਿਓ ਤੇ ਆਪਾਂ ਵੀਡੀਓ ਪਾ ਦਾਂਗੇ। ਵੀਡੀਓ ਲੰਮੀ ਨਾ ਖਿੱਚਦੇ ਹੋਏ ਆਜੋ ਫਿਰ। ਜਿਹੜੇ ਨਵੇਂ ਨੇ ਬਾਈ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਜਿਹੜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ।
ਲੈ ਵੀ ਮਿੱਤਰੋ, ਆਹ ਨੇ ਮੇਨ ਮੇਨ ਕਿਸਮਾਂ ਜਿਹਦੇ ਬਹੁਤ ਡਿਮਾਂਡ ਆਉਂਦੀ ਸੀ ਤੇ ਮੈਸੇਜ ਵੀ ਆਉਂਦੇ ਸੀ, ਠੀਕ ਹੈ। 10 ਜੂਨ ਤੋਂ ਲੈ ਕੇ 25 ਜੂਨ ਤੱਕ ਲੱਗਣ ਵਾਲੀਆਂ ਕਿਸਮਾਂ। ਸਭ ਤੋਂ ਪਹਿਲਾਂ basmati ਦੀ ਕਿਸਮ ਵੀਰੇ ਇੱਕ ਹੀ ਆ, ਮੁੱਛਲ 1401, 17, 18, 11, 21, 18 47, 16 92। ਉਹੋ ਜੀ ਕੋਈ ਕਿਸਮ ਤੁਸੀਂ ਅਗੇਤੀ ਨਹੀਂ ਲਾਉਣੀ, ਠੀਕ ਹੈ, ਕੋਈ ਫਾਇਦਾ ਨਹੀਂ, ਕਿਸੇ ਨੇ ਝਾੜ ਨਹੀਂ ਦੇਣਾ। ਪੰਜਾਬ ਦੀ ਗੱਲ ਕਰ ਰਿਹਾ ਮੈਂ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਪਰਮਲ ਤੇ ਰਿਸਰਚ ਵੈਰਾਈਟੀਆਂ ਆ ਗਈਆਂ ਵੀਰੇ, ਸੁਪਰੀਮ 110, PR 131, 32, 28, 29, 30, ਠੀਕ ਹੈ, ਜਾਂ CR 321 ਹੋ ਗਏ, ਸੁਪਰੀਮ 110 ਹੋ ਗਿਆ, ਜਾਂ CR 212 ਹੋ ਗਿਆ, CR supreme 212 ਹੋ ਗਿਆ। ਇੱਕ ਨਵੀਂ ਵੈਰਾਈਟੀ ਇਹਨਾਂ ਨੇ ਲਾਂਚ ਕਰੀ ਹੈ ਪ੍ਰਾਈਮ 212, ਉਹ ਤਾਂ ਕਰਨੀ ਪੈ ਗਈ ਕਿਉਂਕਿ ਇੰਨੀ ਕੁ ਡਿਮਾਂਡ ਹੋ ਗਈ ਸੀ ਇਹਨਾਂ ਦੀ। ਮੇਰੀ ਗੱਲ ਹੋਈ ਸੀ ਰਾਜੇ ਬਾਈ ਨਾਲ ਕਿ ਸਾਰਾ ਬੀ ਹੈ ਜਿਹੜਾ ਉਹ ਸੇਲ ਆਊਟ ਹੋ ਗਿਆ ਤੇ ਉਹਦੇ ਕਰਕੇ ਗਿੱਦੜਬਾਹਾ ਵਾਲੇ ਦਫ਼ਤਰ ਦੇ ਵਿੱਚ ਛਾਪਾ ਵੀ ਪੈ ਚੁੱਕਿਆ ਵੀਰੇ। ਉੱਥੋਂ ਇਹ ਹੁਣ ਸੇਲ ਕਰ ਨਹੀਂ ਰਹੇ ਇੱਕ ਥੋੜ੍ਹਾ ਜਿਹਾ ਹੋਰ, ਪਰ ਕਿਤੋਂ ਤੁਹਾਡੇ ਕੋਲੇ ਅਥੈਂਟਿਕ ਜਿਹੜੇ ਡੀਲਰ ਨੇ, ਜਿਵੇਂ ਤਲਵੰਡੀ ਸਾਬੋ ਨੇ, ਡੱਬਵਾਲੀ ਤੋਂ, ਮਲੋਟ ਤੋਂ, ਇਹਨਾਂ ਨਾਲ ਸੰਪਰਕ ਕਰਕੇ ਉੱਥੋਂ ਤੁਸੀਂ ਬੀਜ ਆ ਜਿਹੜਾ ਲੈ ਸਕਦੇ ਹੋ, ਪ੍ਰਾਈਮ 212 ਦਾ ਵੀ, ਸੁਪਰ 212 ਦਾ ਵੀ, ਠੀਕ ਹੈ। ਜਿਹੜੇ ਰੇਟ ਵੀ ਮਿਲਦਾ ਮਿੱਤਰੋ ਲੈ ਲਓ, ਕਿਉਂਕਿ ਇਹ ਮਾੜੇ ਪਾਣੀ ਦੀਆਂ ਵੈਰਾਈਟੀਆਂ ਨੇ ਵੀਰੇ। ਮੈਂ ਕੋਈ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਪਰ ਕੋਈ ਹੋਰ ਹੱਲ ਨਹੀਂ ਹੈਗਾ, ਠੀਕ ਹੈ। ਉਸ ਤੋਂ ਬਾਅਦ ਬੈਨ ਵੈਰਾਈਟੀਆਂ ਆ ਗਈਆਂ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਕਿ ਬਹੁਤ ਸਿੱਕਾ ਕਮਾਇਆ। ਪੂਸਾ 44 ਜਿਹੜੀ ਕਿ ਬਹੁਤ ਜ਼ਿਆਦਾ ਰਕਬੇ 'ਚ ਲੱਗੂਗੀ, 2-200 ਰੁਪਏ ਕਿਲੋ ਵੀ ਇਹਨਾਂ ਦਾ ਬੀਜ ਮਿਲੀ ਜਾਂਦਾ ਤੇ ਵਿਕੀ ਵੀ ਜਾਂਦਾ ਬਿਨਾਂ ਬਿੱਲ ਤੋਂ। ਬਸ ਉਹੀ ਬਲਾਈਂਡ ਟਰੁੱਥ ਕਰਕੇ, ਬਲਾਈਂਡ ਫੇਥ ਕਰਕੇ ਲੋਕ ਬੀਜ ਹੈ ਜਿਹੜਾ ਉਹ ਲਈ ਜਾਂਦੇ ਨੇ। ਡੋਗਰ ਪੂਸਾ ਹੋ ਗਈ, ਸਾਵਾ 7501 ਹੋ ਗਿਆ, ਬਹੁਤ ਰਾਜ ਕੀਤਾ, ਤੇ ਪਾਇਨੀਅਰ ਦਾ 28P67 ਹੋ ਗਿਆ, ਮਾਲਵੇ ਦਾ ਰਾਜਾ ਮਾੜੇ ਪਾਣੀਆਂ ਵਾਸਤੇ। ਉਸ ਤੋਂ ਬਾਅਦ ਮੈਂ ਥੱਲੇ ਲਿਖਿਆ ਵੀਰੇ ਮਾੜੇ ਪਾਣੀ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਨੇ। ਮਾੜੇ ਪਾਣੀ ਦਰਮਿਆਨਾ ਵਾਹਣ, ਉਹਦੀਆਂ ਕਿਸਮਾਂ ਹੈਗੀਆਂ ਵੀਰੇ CR 212, CR super 212 ਤੇ ਇੱਕ ਨਵੀਂ ਜਿਹੜੀ ਪ੍ਰਾਈਮ 212। ਇਹਨਾਂ ਤਿੰਨਾਂ ਦਾ ਹੀ ਐਂ ਲਾ ਲਓ ਹਿਸਾਬ ਵੀ ਸੀ ਫਾਊਂਡੇਸ਼ਨ ਬੀ ਨੇ ਇਹ। ਪੰਜਾਬ ਸੀਡ ਦਾ ਜਿਹੜੇ ਮਾਰਕਾ ਹੋਊਗਾ ਤਾਂ ਲਓ, ਅਦਰਵਾਈਜ਼ ਹੋਰ ਕਰਨਾਲ ਸੀਡ ਜਾਂ ਹੋਰ ਲਟਰਮ ਪਟਰਮ, ਮੈਂ ਕਿੱਥੇ ਪਾਰਟੀਕੂਲਰ ਨਾਂ ਨਹੀਂ ਲਊਂਗਾ, ਵਿਕੀ ਜਾਂਦੇ ਨੇ, ਉਹ ਨਾ ਲਓ ਵੀਰੇ। ਪਾਰਟੀਕੂਲਰ ਪੰਜਾਬ ਸੀਡ ਦਾ ਮਾਰਕਾ ਲਓ ਜਾਂ ਬੀਜ ਆ ਜਿਹੜਾ ਆਪਦਾ ਘਰੇ ਤਿਆਰ ਕਰਕੇ ਗਾਹਾਂ ਨੂੰ ਉਹ ਲਾ ਲਿਓ, ਬਸ ਸਿੱਧੀ ਜਿਹੀ ਗੱਲ ਆ।
ਇਹਦੇ ਵਿੱਚ ਤਿੰਨੇ ਕਿਸਮਾਂ ਜਿਹੜੀਆਂ CR 212 ਹੋ ਗਈ ਤੇ ਉਹਦੀ ਸੋਧ ਹੈਗੀ ਆ ਸੁਪਰ 212, ਸੁਪਰ 212 ਦੀ ਅੱਗੇ ਗਾਹਾਂ ਸੋਧ ਹੋ ਗਈ ਪ੍ਰਾਈਮ 212 ਤੇ ਬਹੁਤ ਵਧੀਆ ਕਿਸਮਾਂ ਨੇ। 2.5 ਨੰਬਰ ਪਾਣੀ ਤੱਕ ਇਹ ਹੋ ਜਾਂਦੀਆਂ, ਦਰਮਿਆਨੇ ਵਾਹਣ ਦੇ ਵਿੱਚ ਹੋ ਜਾਂਦੀਆਂ। ਚੰਗੇ ਪਾਣੀ ਦੀਆਂ ਵੈਰਾਈਟੀਆਂ ਆ ਗਈਆਂ, 1 ਨੰਬਰ ਪਾਣੀ ਤੱਕ, 1.5 ਨੰਬਰ ਪਾਣੀ ਤੱਕ ਸੁਪਰੀਮ 110 ਹੋ ਜਾਂਦਾ। ਵਾਹਣ ਤੁਹਾਡੀ ਚੰਗੀ ਭਲੀ ਹੋਣਾ ਚਾਹੀਦਾ। ਐਂ 1 1.5 ਨੰਬਰ ਤੱਕ ਜੇ ਸ਼ਰਤ ਹੈ ਵੀ ਤੁਹਾਡੇ ਕੋਲੇ 10-15 ਦਿਨ ਨਹਿਰ ਦਾ ਪਾਣੀ ਪੈਂਦਾ ਹੋਵੇ ਤਾਂ PR 131 ਤੋਂ ਲੈ ਕੇ 32, 30, 28, 29 ਸਾਰੀਆਂ ਫਸਲਾਂ ਹੋ ਜਾਣਗੀਆਂ। ਮੁੱਛਲ 1401 1 ਨੰਬਰ ਪਾਣੀ ਦੀ ਵੀਰੇ, 1 ਨੰਬਰ ਵਾਹਣ ਦੀ, ਨਹਿਰੀ ਪਾਣੀ ਲੱਗਣਾ ਇਹਨੂੰ ਜ਼ਰੂਰੀ ਆ, ਠੀਕ ਹੈ। CR 321 ਕਿਸਮ ਵੀ ਜੇ ਝਾੜ ਲੈਣਾ ਤਾਂ ਵੀਰੇ 1 ਨੰਬਰ 1.5 ਨੰਬਰ ਤੱਕ ਹੈ। ਜੇ ਝਾੜ ਮਤਲਬ ਉਨਾ ਨਹੀਂ ਲੈਣਾ ਤਾਂ ਤੁਸੀਂ 2-2.5 ਨੰਬਰ ਤੱਕ ਜਾ ਸਕਦੇ ਹੋ। ਅਦਰਵਾਈਜ਼ ਮਾਲਵੇ ਦੇ ਵਿੱਚ ਮੈਂ ਨਹੀਂ ਰੈਫਰ ਕਰਦਾ ਵੀ ਤੁਸੀਂ 10 ਤੋਂ ਲੈ ਕੇ 25 ਜੂਨ ਦੇ ਵਿੱਚ ਲਾਓ, ਠੀਕ ਹੈ। ਲਾਉਣਾ ਵੀ ਨਹੀਂ ਚਾਹੀਦਾ ਇਹਨੂੰ, ਹੋਰ ਵੈਰਾਈਟੀਆਂ ਬਹੁਤ ਨੇ। ਜੇ ਇਹ ਲਾਉਣਾ ਤਾਂ 20 ਜੂਨ ਤੋਂ ਬਾਅਦ ਬਾਅਦ ਮਾਲਵੇ ਦੇ ਵਿੱਚ ਟਰਾਂਸਪਲਾਂਟ ਤੁਸੀਂ ਖੇਤ ਦੇ ਵਿੱਚ ਪਨੀਰੀ ਪੱਟ ਕੇ ਲਾ ਸਕਦੇ ਹੋ। ਇਹ ਸਾਰੀਆਂ ਜਿੰਨੀਆਂ ਵੀ ਕਿਸਮਾਂ ਨੇ, ਇਹਨਾਂ ਦੀ ਪਨੀਰੀ ਵੀਰੇ 30 ਤੋਂ 35 ਦਿਨਾਂ ਦੀ ਲੱਗੂਗੀ, ਠੀਕ ਹੈ, ਕਿਉਂਕਿ ਲੌਂਗ ਟਰਮ ਵੈਰਾਈਟੀਆਂ ਨੇ, 140 ਤੋਂ ਲੈ ਕੇ 150 ਦਿਨ ਲੈ ਜਾਂਦੀਆਂ ਨੇ। ਬਾਕੀ ਮੌਸਮ ਦੇ ਉੱਤੇ ਡਿਪੈਂਡ ਕਰੂਗਾ, ਤੁਹਾਡੀ ਮੈਨੇਜਮੈਂਟ ਦੇ ਉੱਤੇ ਡਿਪੈਂਡ ਕਰੂਗਾ ਤੇ ਤੁਹਾਡੇ ਖੇਤ ਦੇ ਉੱਤੇ ਡਿਪੈਂਡ ਕਰੂਗਾ। ਜਿਹੜੇ ਖੇਤ ਦੇ ਵਿੱਚ ਤਾਕਤ ਹੈ ਨਹੀਂ, ਉੱਥੇ ਝਾੜ ਵੀ ਘਟਣਾ ਤੇ ਉੱਥੇ 5-7 ਦਿਨ ਪਹਿਲਾਂ ਹੀ ਪੱਕ ਕੇ ਤਿਆਰ ਹੋ ਜਾਂਦੀ ਹੈ ਵੀਰੇ। ਜਿਹੜੇ ਖੇਤ ਦੇ ਵਿੱਚ ਜਾਨ ਆ, ਪਾਣੀ ਚੰਗਾ, ਉੱਥੇ ਬੂਟਾ ਹਰਾ ਵੀ ਰਹੂਗਾ ਤੇ 5-7 ਦਿਨ ਵੱਧ ਵੀ ਲਊਗਾ ਤੇ ਤੁਹਾਡੇ ਕੋਲ ਝਾੜ ਵੀ ਜ਼ਰੂਰ ਉਹਨੇ ਦੇਣਾ ਹੀ ਦੇਣਾ। ਬੈਨ ਵੈਰਾਈਟੀਆਂ ਮਾੜੇ ਵਾਲੀਆਂ ਹੈਗੀਆਂ ਵੀਰੇ ਕੱਲੀ 2867, ਹੋਰ ਵੀ ਬਹੁਤ ਹੈਗੀਆਂ ਜਿਵੇਂ ਕਵੇਰੀ ਸੀਡਸ ਦੇ ਹੋ ਗਏ, ਅੰਡੈਮ ਦਾ 1,00,012 ਹੋ ਗਿਆ, 7425 ਹੋ ਗਿਆ, ਪਰ 2867 ਸਭ ਤੋਂ ਮੱਲਾਂ ਮਾਰੀਆਂ। ਡਿੱਗਦਾ ਜ਼ਰੂਰ ਆ ਬਾਈ, ਇਹਦੀ ਪੂਰੀ ਵੀਡੀਓ ਮੈਂ ਪਾਈ ਹੋਈ ਆ, ਪਰ ਡਿੱਗਦਾ ਡਿੱਗਦਾ ਵੀ 70 ਮਣ ਤੋਂ ਥੱਲੇ ਇਹ ਨਹੀਂ ਡਿੱਗਦਾ, ਠੀਕ ਹੈ। ਚੰਗੇ ਪਾਣੀ ਦੀਆਂ ਵੈਰਾਈਟੀਆਂ 7501, ਪੂਸਾ 44 ਤੇ ਡੋਗਰ ਪੂਸਾ, ਠੀਕ ਹੈ ਵੀਰੇ। 7501 ਤੇ 7301 ਦੀ ਵੀਡੀਓ ਹੈ ਜਿਹੜੀ ਮੈਂ ਪਾਉਂਗਾ। ਹਾਲਾਂਕਿ ਇਹ ਬੈਨ ਨੇ ਪੰਜਾਬ ਦੇ ਵਿੱਚ, ਜੇ ਕਿਸੇ ਨੇ ਲੈਣੀਆਂ ਜਾਂ ਲਾਉਣੀਆਂ ਨੇ ਤਾਂ ਆਪਦੇ ਆੜ੍ਹਤੀਏ ਨਾਲ, ਸ਼ੈਲਰ ਵਾਲੇ ਨਾਲ ਜੇ ਗੱਲਬਾਤ ਕਰਕੇ ਤੁਸੀਂ ਲਾ ਸਕਦੇ ਹੋ, ਸਾਰਾ ਰਕਬਾ ਰਿਸਕ ਨਾ ਲਿਓ। basmati ਰਿਲੇਟਡ ਵੀ ਮੈਂ ਵੀਡੀਓ ਪਾਈ ਹੋਈ ਹੈ ਵੀਰੇ। ਰੇਟ ਵਿੱਚ ਹੀ ਕਹੀ ਜਾਂਦੇ ਵੀਰੇ ਜੰਗ ਕਾਰਨ ਰੇਟ ਨਹੀਂ ਆਉਣਾ, ਜੰਗ ਕਰਕੇ ਆਇਆ ਨਹੀਂ ਹੋ ਜਾਊਗਾ। ਵੀਰੇ ਇਹੋ ਭਵਿੱਖਬਾਣੀ ਨਾ ਕਰਿਆ ਕਰੋ। ਮੈਂ ਤਾਂ ਕਹਿੰਦਾ ਜੇ ਤੁਹਾਡੇ ਕੋਲੇ 10 ਕਿੱਲੇ ਆ ਤਾਂ 2-2.5 ਕਿੱਲੇ basmati ਹਰੇਕ ਜ਼ਿਮੀਂਦਾਰ ਨੂੰ ਲਾਉਣੀ ਚਾਹੀਦੀ ਆ। ਜੇ 5-7 ਹਜ਼ਾਰ ਦਾ ਘਾਟਾ ਵੀ ਪੈ ਜਾਊਗਾ ਕੋਈ ਵੱਡੀ ਗੱਲ ਨਹੀਂ ਹੈਗੀ 3 ਕਿੱਲਿਆਂ ਪਿੱਛੇ, ਪਰ ਤੁਹਾਨੂੰ ਮੁਨਾਫਾ ਵੀ ਹੋ ਸਕਦਾ, ਬਹੁਤ ਪ੍ਰੋਬੇਬਿਲਿਟੀ ਚਾਂਸ ਹੁੰਦੇ ਆ। ਇਹ ਸੱਟਾ ਹੁੰਦਾ, ਜੂਆ ਹੁੰਦਾ, ਪ੍ਰਾਈਵੇਟ ਖਰੀਦ ਹੁੰਦੀ ਹੈ ਵੀਰੇ, ਐਕਸਪੋਰਟ ਦੇ ਉੱਤੇ ਡਿਪੈਂਡ ਕਰਦੀ ਹੈ। ਜਿਹੜਾ ਐਕਸਪੋਰਟ ਦਾ ਰਸਤਾ ਇਹਨਾਂ ਦਾ ਉਹ ਸ਼ਿਪਮੈਂਟ ਥਾਣੀ ਹੈ। ਇਹਦੇ ਬਾਰੇ ਪੂਰੀ ਵੀ ਵੀਡੀਓ ਪਾਉਂਗਾ ਮੈਂ। ਜਿਹੜੇ ਦੇਸ਼ ਲੈਂਦੇ ਆ ਤਾਂ ਉਹਦੇ ਵਿੱਚ ਜੰਗ ਦਾ ਕੋਈ ਬਾਹਲਾ ਮਕਸਦ ਸੰਪਰਕ ਹੁੰਦਾ ਨਹੀਂਗਾ, ਫਿਰ ਵੀ ਐਕਸਪੋਰਟ ਦੇ ਉੱਤੇ ਡਿਪੈਂਡ ਹੁੰਦਾ ਰੇਟ ਦਾ ਉੱਤੇ। ਤਾਂ ਤੁਸੀਂ ਲਾਇਓ ਬਈ, 10 ਕਿੱਲੇ ਨੇ ਜੇ ਤੁਹਾਡੇ ਕੋਲੇ, 2-2.5 ਕਿੱਲੇ ਜ਼ਰੂਰ ਤੁਹਾਨੂੰ basmati ਲਾਉਣੀ ਚਾਹੀਦੀ ਹੈ ਜੇ ਚੰਗਾ ਵਾਹਣ ਹੈਗਾ। 25 ਜੂਨ ਤੋਂ ਬਾਅਦ ਬਾਅਦ ਵਾਲੀਆਂ ਵੈਰਾਈਟੀਆਂ ਦੀ ਵੀਡੀਓ ਮੈਂ ਪਾਉਂਗਾ ਅੱਗੇ ਵੀ ਕਿਹੜੀਆਂ ਤੁਸੀਂ ਲਾ ਸਕਦੇ ਹੋ। ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। Thank you so much.